ਸੰਯੁਕਤ ਕਿਸਾਨ ਮੋਰਚੇ ਦੀ ਬੈਠਕ ਹੋਈ ਆ, ਉਸ ਵਿੱਚ ਫੈਸਲੇ ਲਏ ਗਏ ਨੇ। ਦੋ ਕਾਲਾਂ ਦਿੱਤੀਆਂ ਗਈਆਂ ਨੇ। ਇੱਕ ਦਸ ਮਾਰਚ ਨੂੰ aam aadmi party ਦੇ ਸੱਤਾ ਧਿਰ ਦੇ ਜਿੰਨੇ ਵਿਧਾਇਕ ਨੇ, ਮੰਤਰੀ ਨੇ, ਉਹਨਾਂ ਦੇ ਘਰਾਂ ਦੇ ਮੂਹਰੇ ਧਰਨਾ ਦਿੱਤਾ ਜਾਵੇਗਾ। ਉਹ ਧਰਨਾ ਦੋ ਤੋਂ ਤਿੰਨ ਘੰਟਿਆਂ ਦਾ ਹੋਵੇਗਾ। ਗਿਆਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਹਰੇਕ aam aadmi party ਦੇ ਵਿਧਾਇਕਾਂ ਦੇ ਘਰਾਂ ਨੂੰ ਫਿਲਹਾਲ ਘੇਰਨ ਦੀ ਜਿਹੜੀ ਗੱਲ ਆਖੀ ਗਈ ਹੈ, ਘਿਰਾਓ ਕਰਨ ਦੀ, ਔਰ ਉੱਥੇ ਨਾਅਰੇਬਾਜ਼ੀ ਵੀ ਹੋਵੇਗੀ। ਤੇ ਸੁਭਾਵਿਕ ਜਿਹੀ ਗੱਲ ਹੈ, ਜਿਸ ਤਰ੍ਹਾਂ ਮੁੱਖ ਮੰਤਰੀ Bhagwant Mann ਤੇ ਕਿਸਾਨ ਜਥੇਬੰਦੀਆਂ ਦੇ ਵਿਚਾਲੇ ਇੱਕ ਪਾੜਾ ਵੱਧ ਗਿਆ, ਗੱਲਬਾਤ ਟੁੱਟ ਗਈ ਹੈ, ਤੇ ਹੁਣ ਉਸ ਗੱਲਬਾਤ ਨੂੰ ਲੈ ਕੇ ਹੀ ਸੰਯੁਕਤ ਕਿਸਾਨ ਮੋਰਚੇ ਵੱਲੋਂ ਇੱਕ ਗੱਲ ਹੋਰ ਆਖ ਦਿੱਤੀ ਗਈ ਹੈ ਕਿ ਪੰਦਰਾਂ ਮਾਰਚ ਨੂੰ ਪਹਿਲਾਂ ਤਾਂ ਅਸੀਂ ਕਿਸਾਨ ਭਵਨ ਇਕੱਠੇ ਹੋ ਰਹੇ ਹਾਂ, ਸਾਰੀਆਂ ਜਥੇਬੰਦੀਆਂ ਸੰਯੁਕਤ ਕਿਸਾਨ ਮੋਰਚੇ ਦੀਆਂ, ਅਗਲੀ ਰਣਨੀਤੀ ਤਿਆਰ ਕਰਨ ਲਈ ਵੀ, ਔਰ ਉਸੇ ਦਿਨ ਦਾ ਸਮਾਂ ਮੁੱਖ ਮੰਤਰੀ Bhagwant Mann ਨੂੰ ਦੇ ਦਿੱਤਾ ਗਿਆ ਹੈ। ਖੁੱਲ੍ਹਾ ਚੈਲੰਜ ਕੀਤਾ ਗਿਆ ਹੈ ਕਿ ਜਿਹੜਾ ਮੁੱਖ ਮੰਤਰੀ Bhagwant Mann ਨੇ ਝੂਠ ਬੋਲਿਆ, ਇਹ ਕਿਸਾਨ ਆਗੂਆਂ ਦਾ ਕਹਿਣਾ ਹੈ ਕਿ ਝੂਠ ਬੋਲਿਆ ਗਿਆ ਮੁੱਖ ਮੰਤਰੀ ਵੱਲੋਂ ਕਿ ਸਾਰੀਆਂ ਜਿਹੜੀਆਂ ਮੰਗਾਂ ਨੇ ਉਹ ਕੇਂਦਰ ਨਾਲ ਸੰਬੰਧਿਤ ਨੇ, ਇਸ ਤਰ੍ਹਾਂ ਨਹੀਂ ਹੈ, ਪੰਜਾਬ ਨਾਲ ਸੰਬੰਧਿਤ ਕਾਫੀ ਮੰਗਾਂ ਨੇ। ਉਹਨਾਂ ਮੰਗਾਂ ਨੂੰ ਲੈ ਕੇ ਹੀ ਅਸੀਂ ਮੁੱਖ ਮੰਤਰੀ ਨੂੰ ਸੱਦਾ ਦਿੰਦੇ ਹਾਂ ਕਿ ਜਾਂ ਤੇ ਉਹ ਕਿਸਾਨ ਭਵਨ ਸਾਡੇ ਨਾਲ ਗੱਲਬਾਤ ਕਰਨ ਲਈ ਆ ਜਾਣ, ਸਾਡੇ ਵੱਲੋਂ ਪੰਜ ਕਿਸਾਨ ਉਸ ਡਿਬੇਟ ਵਿੱਚ ਹਿੱਸਾ ਬਣਨਗੇ, ਉਹ ਆਪਣੇ ਨਾਲ ਵੀ ਕਿਸੇ ਨੂੰ ਲਿਆ ਸਕਦੇ ਨੇ, ਖੁਦ ਵੀ ਆ ਜਾਣ, ਜਾਂ ਫਿਰ ਸਾਨੂੰ ਸਮਾਂ ਤੇ ਸਥਾਨ ਦੱਸ ਦੇਣ, ਅਸੀਂ ਉੱਥੇ ਆ ਕੇ ਉਹਨਾਂ ਨਾਲ ਡਿਬੇਟ ਕਰਨ ਨੂੰ, ਬਹਿਸ ਕਰਨ ਨੂੰ ਤਿਆਰ ਹਾਂ। ਇਹ ਹੁਣ ਕਿਸਾਨ ਮੋਰਚੇ ਦੀਆਂ ਜਥੇਬੰਦੀਆਂ ਵੱਲੋਂ ਕਿਹਾ ਗਿਆ। ਸੰਯੁਕਤ ਕਿਸਾਨ ਮੋਰਚੇ ਦੇ ਆਗੂ harinder singh lakhowal ਨੇ ਜਿਹੜੇ, ਉਹਨਾਂ ਨਾਲ ਸਾਡੀ ਗੱਲਬਾਤ ਹੋਈ ਹੈ। ਉਹ ਇਸ ਮੀਟਿੰਗ ਖਤਮ ਹੋਏ ਜਾਣ ਤੋਂ ਬਾਅਦ ਜਿਹੜੇ ਫੈਸਲੇ ਲਏ ਗਏ ਨੇ ਉਸ ਬਾਰੇ ਉਹ ਕੀ ਕਹਿ ਰਹੇ ਨੇ, ਤੁਸੀਂ ਵੀ ਸੁਣੋ। ਲੱਖੋਵਾਲ ਸਾਹਿਬ, ਅੱਜ ਦੀ ਲੰਮੀ ਚੌੜੀ ਚੱਲੀ ਬੈਠਕ ਦੇ ਵਿੱਚ ਕੀ ਕੁਝ ਵਿਚਾਰ ਵਟਾਂਦਰਾ ਹੋਇਆ ਤੇ ਕੀ ਕੀ ਫੈਸਲੇ ਲਏ ਗਏ ਨੇ ਸੰਯੁਕਤ ਕਿਸਾਨ ਮੋਰਚੇ ਵੱਲੋਂ?
ਹਾਂ, ਅੱਜ ਜਿਹੜੀ ਮੀਟਿੰਗ ਚੱਲੀ ਆ ਸਾਡੀ, ਉਹਦੇ ਵਿੱਚ ਜਿਹੜਾ ਪਿਛਲੇ ਦਿਨੀ ਕੱਲ੍ਹ ਸਾਡੇ ਪੰਜ ਤਰੀਕ ਨੂੰ ਸਾਡੇ ਤੇ ਸਰਕਾਰ ਵੱਲੋਂ ਜ਼ਬਰ ਢਾਇਆ ਗਿਆ, ਕਿਸਾਨਾਂ ਨੂੰ ਅੰਦਰ ਕੀਤਾ ਗਿਆ, ਚੰਡੀਗੜ੍ਹ ਜਾਣ ਤੋਂ ਰੋਕਿਆ ਗਿਆ।
ਜੀ
ਜਿਵੇਂ ਭਾਜਪਾ ਸਰਕਾਰ ਸਾਨੂੰ ਦਿੱਲੀ ਜਾਣ ਤੋਂ ਰੋਕਦੀ ਆ ਤੇ ਇਹ ਸਰਕਾਰ ਵੀ ਚਾਲਾਂ ਤੇ ਚੱਲਦੀ ਆ, ਉਹਨਾਂ ਨੇ ਸਾਨੂੰ ਚੰਡੀਗੜ੍ਹ ਜਾਣ ਤੋਂ ਰੋਕਿਆ।
ਜੀ ਜੀ
ਉਹਦੇ ਸੰਬੰਧ ਚ ਅਸੀਂ ਜਿਹੜੇ ਜਿਹੜਾ ਸਾਡਾ ਪਿਛਲਾ ਮੋਰਚਾ ਸੀ ਉਹਨੂੰ ਮੁਲਤਵੀ ਕਰਕੇ ਅਸੀਂ ਉਹ ਧਰਨੇ ਅੱਜ ਵਾਲੇ ਅੱਜ ਹਟਾ ਲਏ ਨੇ, ਜਿਹੜੇ ਸਾਡੇ ਸੜਕਾਂ ਤੇ ਅਠਾਰਾਂ ਧਰਨੇ ਚੱਲ ਰਹੇ ਸੀ।
ਜੀ।
ਤੇ ਉਸ ਤੋਂ ਅਗਲਾ ਅਸੀਂ ਦਸ ਤਰੀਕ ਨੂੰ ਸਾਰੇ ਜਿਹੜੇ ਪੰਜਾਬ ਦੇ ਐਮ ਐਲ ਏ ਨੇ, ਮੰਤਰੀ ਇਹਨਾਂ ਦੇ ਸਰਕਾਰ ਦੇ, ਉਹਨਾਂ ਦੇ ਖਿਲਾਫ ਉਹਨਾਂ ਦੇ ਘਰਾਂ ਮੂਹਰੇ ਗਿਆਰਾਂ ਤੋਂ ਤਿੰਨ ਵਜੇ ਤੱਕ ਧਰਨੇ ਲਾਵਾਂਗੇ।
ਜੀ ਜੀ।
ਪੰਦਰਾਂ ਤਰੀਕ ਨੂੰ ਅਸੀਂ ਫਿਰ ਐਸ ਕੇ ਐਮ ਦੀ ਚੰਡੀਗੜ੍ਹ ਮੀਟਿੰਗ ਹੋਊ, ਉਹ 'ਚ ਅਸੀਂ ਸੱਦਾ ਪੱਤਰ ਦਿੱਤਾ ਵੀ ਜਿਵੇਂ ਮੁੱਖ ਮੰਤਰੀ ਸਾਹਿਬ ਸਾਡੇ ਪੰਜਾਬ ਵਾਲੇ ਕਹਿ ਰਹੇ ਨੇ ਵੀ ਮੇਰੇ ਨਾਲ ਸੰਬੰਧਿਤ ਮੰਗਾਂ ਨਹੀਂ, ਅਸੀਂ ਖੁੱਲ੍ਹੀ ਬਹਿਸ ਦਾ ਉਹਨਾਂ ਨੂੰ ਸੱਦਾ ਦਿੱਤਾ ਵੀ ਆ ਜਾਓ, ਅਸੀਂ ਕਿਸਾਨ ਭਵਨ ਆ, ਜੇ ਜਾਂ ਜੇ ਤੁਸੀਂ ਨਹੀਂ ਆ ਸਕਦੇ ਤਾਂ ਸਾਨੂੰ ਸਮਾਂ ਸਥਾਨ ਦੱਸ ਦਿਓ, ਜਗ੍ਹਾ ਦੱਸ ਦਿਓ, ਡੇਟ ਵੀ ਚੇਂਜ ਕਰ ਸਕਦੇ ਹੋ, ਅਸੀਂ ਡੇਟ ਵੀ ਚੇਂਜ ਕਰ ਲਾਂਗੇ।
ਹੂੰ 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 ਹੂੰ
ਸਾਡੇ ਕਿਸਾਨ ਪੰਜ ਲੀਡਰ ਉਹਨਾਂ ਨਾਲ ਬਹਿਸ ਕਰਨਗੇ ਵੀ ਇਹ ਪੰਜਾਬ ਦੀਆਂ ਮੰਗਾਂ ਕਿ ਕਿਹੜੀਆਂ, ਓਪਨ ਡਿਬੇਟ ਹੋਊਗੀ, ਸਾਰੇ ਚੈਨਲਾਂ ਨੂੰ ਸੱਦਾ ਦਿੱਤਾ ਜਾਊ।
ਹੂੰ ਜੀ। ਮਤਲਬ ਤੁਸੀਂ ਕਹਿੰਦੇ ਹੋ ਕਿ ਜਿਹੜਾ ਸਾ ਮੁੱਖ ਮੰਤਰੀ ਨੇ ਬਿਆਨ ਮੀਡੀਆ 'ਚ ਆ ਕੇ ਦਿੱਤਾ ਕਿ ਕਿਵੇਂ ਢਾਈ ਘੰਟੇ ਮੀਟਿੰਗ ਚੱਲਦੀ ਹੈ, ਫਿਰ ਵੀ ਜਦੋਂ ਮੰਗਾਂ ਮੈਂ ਮੰਨ ਰਿਹਾ ਸੀ, ਫਿਰ ਵੀ ਕਹਿੰਦੇ ਆ ਕਿ ਪੰਜ ਵਾਲਾ ਧਰਨਾ ਲਾਵਾਂਗੇ, ਇਹ ਕਿੱਥੋਂ ਦੀ ਗੱਲ ਹੋਈ? ਉਸੇ ਦੇ ਮੱਦੇਨਜ਼ਰ ਸਾਰੀਆਂ ਗੱਲਾਂ ਨੂੰ ਧਿਆਨ 'ਚ ਰੱਖ ਕੇ ਫੈਸਲਾ ਲਿਆ ਗਿਆ।
ਹਾਂ, ਉਸੇ ਨੂੰ ਰੱਖ ਕੇ ਲਗਾਇਆ ਗਿਆ।
ਹੂੰ
ਮੁੱਖ ਮੰਤਰੀ ਸਾਹਿਬ ਝੂਠ ਬੋਲਦੇ ਨੇ, ਸਾਰੀਆਂ ਪੰਜਾਬ ਨਾਲ ਸੰਬੰਧਿਤ ਮੰਗਾਂ ਨੇ ਤੇ ਉਹਨਾਂ ਉਹੀ ਤੇ ਅਸੀਂ ਬਹਿਸ ਕਰ ਰਹੇ ਸੀ, ਉਹ 'ਚ ਹੀ ਉੱਠ ਕੇ ਬਹਿ ਗਏ।
ਹੂੰ ਜੀ। ਤੇ ਕੱਲ੍ਹ ਤੱਕ ਇੱਕ ਗੱਲ ਇਹ ਵੀ ਆਈ ਸੀ, ਹਾਲਾਂਕਿ ਤੁਸੀਂ ਹੁਣ ਮੁਲਤਵੀ ਕੀਤਾ, ਇੱਕ ਕਿਸਾਨ ਆਗੂ ਵੱਲੋਂ ਕਿਹਾ ਗਿਆ ਸੀ ਕਿ ਜਿਹੜਾ ਧਰਨਾ ਹੈ ਉਹ ਵਾਪਸ ਲਿਆ ਜਾਂਦਾ, ਇਸ ਤਰ੍ਹਾਂ ਦੀ ਕੋਈ ਗੱਲ ਮੁਲਤਵੀ ਹੋਣ ਦੀ ਹੋਈ, ਉਦੋਂ ਵੀ ਭੰਬਲ ਭੂਸਾ ਪੈ।
ਹਾਂ, ਉਹ ਇੱਕ ਉਹ ਸੀਗਾ, ਇੱਕ ਲੀਡਰ ਨੇ ਕਹਿਤਾ ਸੀ ਕਿਉਂਕਿ ਧਰਨੇ ਤਾਂ ਵਾਪਸ ਹੋ ਹੀ ਗਏ ਸੀ, ਉਹ ਅਸੀਂ ਅੱਜ ਵਾਪਸ ਬਕਾਇਦਾ ਤੌਰ ਤੇ, ਕਿਉਂਕਿ ਕੁਝ ਬੰਦੇ ਸਾਡੇ ਛੁੱਟਣ ਵਾਲੇ ਜੇਲ੍ਹਾਂ 'ਚੋਂ ਰਹਿ ਗਏ ਸੀ, ਉਹ ਅੱਜ ਹੋ ਗਏ ਨੇ, ਕੋਈ ਦੋ ਚਾਰ ਬੰਦੇ ਰਹਿ ਗਏ, ਉਹ ਛੱਡ ਲੈਣਗੇ, ਸਰਕਾਰ ਨੇ ਵਾਅਦਾ ਕੀਤਾ।
ਹੂੰ ਜੀ ਹੂੰ
ਉਹ।
ਤੁਸੀਂ ਖੁਦ ਸੁਣਿਆ ਕਿ ਸੰਯੁਕਤ ਕਿਸਾਨ ਮੋਰਚੇ ਦੇ ਇੱਕ ਆਗੂ ਜਿਹੜੇ ਨੇ ਉਹਨਾਂ ਨੇ ਆਪਣੀ ਜ਼ੁਬਾਨੀ ਦੱਸ ਦਿੱਤਾ ਕਿ ਉਹਨਾਂ ਨੇ ਰਣਨੀਤੀ ਕਿਵੇਂ ਤੇ ਕਿਉਂ ਬਣਾਈ ਹੈ। ਦੋ ਕਾਲਾਂ ਫਿਲਹਾਲ ਦਿੱਤੀਆਂ ਗਈਆਂ ਨੇ ਤੇ ਇਸ ਦੇ ਨਾਲ ਹੀ ਤੀਜੀ ਗੱਲ ਮਹੱਤਵਪੂਰਨ, ਜਿਹੜੀਆਂ ਸਤਾਰਾਂ ਅਠਾਰਾਂ ਥਾਵਾਂ ਦੇ ਉੱਤੇ ਜਿੱਥੇ-ਜਿੱਥੇ ਰੋਕ ਦਿੱਤਾ ਗਿਆ ਸੀ ਪੰਜਾਬ ਪੁਲਿਸ ਦੇ ਵੱਲੋਂ, ਜਿਹੜਾ ਚੰਡੀਗੜ੍ਹ ਕੂਚ ਕਰ ਰਹੇ ਸੀ ਕਿਸਾਨ, ਉਹਨਾਂ ਨੂੰ ਉੱਥੇ ਹੀ ਰੋਕ ਲਿਆ ਗਿਆ। ਸਤਾਰਾਂ ਅਠਾਰਾਂ ਥਾਵਾਂ ਦੇ ਉੱਤੇ ਧਰਨੇ ਲੱਗੇ, ਉਹ ਧਰਨੇ ਮੁਲਤਵੀ ਕਰ ਦਿੱਤੇ ਗਏ ਨੇ। ਫਿਲਹਾਲ ਦੀ ਘੜੀ ਉਹ ਹੁਣ ਕਿਸਾਨ ਵਾਪਸ ਪਰਤਣਗੇ। ਹਾਲਾਂਕਿ ਪਹਿਲਾਂ ਸੱਤ ਦਿਨ ਦਾ ਪ੍ਰੋਗਰਾਮ ਸੀ, ਚੰਡੀਗੜ੍ਹ ਦੇ ਵਿੱਚ ਮੰਗੀ ਜਾ ਰਹੀ ਸੀ ਜਗ੍ਹਾ ਕਿ ਇੱਕ ਥਾਂ ਦੇ ਦਿੱਤੀ ਜਾਵੇ ਜਿੱਥੇ ਅਸੀਂ ਮੁਜ਼ਾਹਰਾ ਕਰਾਂਗੇ ਸੂਬਾ ਸਰਕਾਰ ਦੇ ਖਿਲਾਫ। ਹਾਲਾਂਕਿ ਯੂਟੀ ਦੀ ਜਿਹੜੀ ਆ ਉਹ ਸਿੱਧੀ ਸਿੱਧੀ ਕੇਂਦਰ ਸਰਕਾਰ ਦੇ ਅੰਡਰ ਯੂਟੀ ਹੈ, ਚੰਡੀਗੜ੍ਹ ਹੈ, ਪਰ ਰਾਜਧਾਨੀ ਪੰਜਾਬ ਦੀ, ਇਸ ਕਰਕੇ ਪੰਜਾਬ ਦੇ ਕਿਸਾਨਾਂ ਨੇ ਦਾਅਵਾ ਕੀਤਾ ਕਿ ਅਸੀਂ ਇੱਥੇ ਆਵਾਂਗੇ, ਮੰਗਾਂ ਮਨਵਾਵਾਂਗੇ। ਪਰ ਗੱਲਬਾਤ ਚੱਲਦੀ ਰਹੀ, ਕੁਝ ਨੁਕਤੇ ਤੇ ਹਾਲੇ ਸਾਂਝ ਪਈ ਸੀ, ਸੁਖਾਵੇਂ ਮਾਹੌਲ 'ਚ ਮੀਟਿੰਗ ਚੱਲਦੀ ਸੀ ਪਿਛਲੇ ਦਿਨਾਂ ਵਿੱਚ ਪੰਜ ਤਰੀਕ ਨੂੰ, ਪਰ ਉਸ ਦੇ ਵਿੱਚ ਕੋਈ ਸਹਿਮਤੀ ਨਹੀਂ ਬਣੀ ਤੇ ਆਖਰਕਾਰ ਮੁੱਖ ਮੰਤਰੀ bhagwant mann ਨੇ ਕਹਿ ਦਿੱਤਾ ਕਿ ਪੰਜ ਤਰੀਕ ਨੂੰ ਕੀ ਕਰੋਗੇ ਹੁਣ ਇਹ ਦੱਸੋ। ਤਾਂ ਇਹ ਕਹਿ ਦਿੱਤਾ ਗਿਆ ਕਿਸਾਨ ਆਗੂਆਂ ਵੱਲੋਂ ਮੂਹਰਲੇ ਪਾਸਿਓਂ ਕਿ ਅਸੀਂ ਉਹ ਧਰਨਾ ਧਰ ਲਾਵਾਂਗੇ। ਫਿਰ ਮੁੱਖ ਮੰਤਰੀ ਦਾ ਕਹਿਣਾ ਸੀ ਕਿ ਜੇ ਇੰਨਾ ਟਾਈਮ ਫਿਰ ਦੋ ਢਾਈ ਘੰਟੇ ਕਾਹਦੇ ਲਈ ਮੇਰੇ ਨਾਲ ਗੱਲਬਾਤ ਕੀਤੀ, ਕੇਂਦਰ ਨਾਲ ਸੰਬੰਧਿਤ ਮੰਗਾਂ ਨੇ, ਤੇ ਫਿਰ ਤੁਸੀਂ ਕਹਿੰਦੇ ਹੋ ਅਜੇ ਵੀ ਧਰਨਾ ਲਾਵਾਂਗੇ, ਜਾਓ ਫਿਰ ਕਰ ਲਓ ਜੋ ਕਰਨਾ ਹੈ। ਤਾਂ ਇਸ ਤਰ੍ਹਾਂ ਦੀ ਗੱਲ ਦੇ ਵਿੱਚੋਂ ਸ਼ਬਦਾਵਲੀ ਦੇ ਵਿੱਚੋਂ ਕਾਫੀ ਜਿਹੜੀ ਆ ਕਿਸਾਨ ਜਥੇਬੰਦੀਆਂ ਨੇ, ਆਗੂਆਂ ਨੇ ਆਲੋਚਨਾ ਵੀ ਕੀਤੀ ਮੁੱਖ ਮੰਤਰੀ ਦੀ। ਹੁਣ ਜਿਹੜਾ ਖੁੱਲ੍ਹਾ ਚੈਲੰਜ ਦਿੱਤਾ ਗਿਆ ਮੁੱਖ ਮੰਤਰੀ bhagwant mann ਨੂੰ ਡਿਬੇਟ ਕਰਨ ਦਾ ਕਿ ਮੰਗਾਂ ਕਿਸ ਨਾਲ ਸੰਬੰਧਿਤ ਨੇ ਔਰ ਮੰਗਾਂ ਕਿਸ ਨੇ ਮੰਨਣੀਆਂ ਨੇ, ਇਸ ਨੂੰ ਲੈ ਕੇ ਦੇਖਦੇ ਆ ਮੁੱਖ ਮੰਤਰੀ bhagwant mann ਥੋੜ੍ਹੀ ਦੇਰ ਤੱਕ ਸੰਯੁਕਤ ਕਿਸਾਨ ਮੋਰਚੇ ਵੱਲੋਂ ਲਏ ਗਏ ਫੈਸਲੇ ਦਾ ਜਵਾਬ ਦਿੰਦੇ ਨੇ ਜਾਂ ਕੱਲ੍ਹ ਤੱਕ ਇਸ ਬਾਰੇ ਉਹਨਾਂ ਦੀ ਕੀ ਟਿੱਪਣੀ ਆਉਂਦੀ ਹੈ, ਕਿਉਂਕਿ ਇਸ ਤਰ੍ਹਾਂ ਹੋ ਨਹੀਂ ਸਕਦਾ ਜਿਸ ਪੱਧਰ ਦੇ ਉੱਤੇ ਤਕਰਾਰ ਪਹੁੰਚ ਗਿਆ। ਕਿਸਾਨ ਜਥੇਬੰਦੀਆਂ ਤੇ ਮੁੱਖ ਮੰਤਰੀ ਜਾਂ ਪੰਜਾਬ ਸਰਕਾਰ ਦੇ ਵਿਚਾਲੇ ਜਿਹੜੀ ਗੱਲਬਾਤ ਚੱਲਣੀ ਸੀ ਉਹ ਟੁੱਟੀ ਹੈ, ਜਿਹੜੀ ਉਹ ਬੜੀ ਤਲਖ ਭਰੇ ਲਹਿਜੇ ਦੇ ਵਿੱਚ ਟੁੱਟੀ ਹੈ। ਇਸੇ ਕਰਕੇ ਹੋ ਨਹੀਂ ਸਕਦਾ ਮੁੱਖ ਮੰਤਰੀ bhagwant mann ਉਹਨਾਂ ਨੂੰ ਜਵਾਬ ਨਾ ਦੇਣ ਕਿਸਾਨ ਜਥੇਬੰਦੀਆਂ ਨੂੰ, ਉਹ ਜਵਾਬ ਦੀ ਉਡੀਕ ਵੀ ਹੋਵੇਗੀ। ਔਰ ਨਾਲ ਹੀ ਪੰਦਰਾਂ ਤਰੀਕ ਨੂੰ ਕੀ ਵਾਕਈ ਕਿਸਾਨ ਭਵਨ ਚੰਡੀਗੜ੍ਹ ਦੇ ਵਿੱਚ ਇੱਕ ਪਾਸੇ ਜਥੇਬੰਦੀਆਂ ਹੋਣਗੀਆਂ, ਦੂਜੇ ਪਾਸੇ ਪੰਜਾਬ ਸਰਕਾਰ ਸਵਾਲਾਂ ਦੇ ਜਵਾਬ ਦੇਵੇਗੀ। ਇੱਥੋਂ ਤੱਕ ਕਹਿ ਦਿੱਤਾ ਗਿਆ ਕਿ ਮੀਡੀਆ ਵੀ ਉੱਥੇ ਹਾਜ਼ਰ ਹੋਵੇ, ਮੀਡੀਆ ਦੇ ਕੈਮਰੇ ਲੱਗੇ ਹੋਣ, ਸਭ ਦਾ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਵੇਗਾ ਕਿ ਠੀਕ ਕੌਣ ਹੈ ਤੇ ਗਲਤ ਕੌਣ ਹੈ। ਇਸ ਦੇ ਬਾਰੇ ਤੁਹਾਡਾ ਕੀ ਮੰਨਣਾ ਹੈ? ਹੁਣ ਘੱਟੋ ਘੱਟ ਜਿਹੜੀ ਇੱਕ ਗੱਲ ਕਹੀ ਜਾ ਰਹੀ ਸੀ ਕਿ ਰਸਤੇ ਨਾ ਰੋਕੇ ਜਾਣ, ਰੇਲਾਂ ਨਾ ਰੋਕੀਆਂ ਜਾਣ, ਲੋਕ ਖੱਜਲ ਖੁਆਰ ਹੁੰਦੇ ਨੇ, ਪਰ ਹੁਣ ਇੱਕ ਦਿਨ ਲਈ ਘੱਟੋ ਘੱਟ ਤਿੰਨ ਤੋਂ ਚਾਰ ਘੰਟੇ ਵਿਧਾਇਕਾਂ ਦੇ ਘਰਾਂ ਬਾਹਰ ਜਦੋਂ ਸਪੀਕਰ ਵੱਜਣਗੇ, ਉਸ ਦੇ ਵਿੱਚ ਨਾਅਰੇ ਗੂੰਜਣਗੇ ਪੰਜਾਬ ਸਰਕਾਰ ਦੇ ਖਿਲਾਫ ਜਾਂ ਕਿਸਾਨੀ ਏਕਤਾ ਜਿੰਦਾਬਾਦ ਦੇ, ਮਜ਼ਦੂਰ ਏਕਤਾ ਜਿੰਦਾਬਾਦ ਦੇ, ਤਾਂ ਕੀ ਉਹ ਤੰਗ ਪਰੇਸ਼ਾਨ ਕਰਨਗੇ ਜਾਂ ਪਹਿਲਾਂ ਤੋਂ ਹੀ ਹੁਣ ਕਾਲ ਦੇ ਦਿੱਤੀ ਗਈ ਹੈ ਤੇ ਵਿਧਾਇਕ ਆਪਣੇ ਘਰ ਹੀ ਛੱਡ ਕੇ ਉਹ ਦੋ ਚਾਰ ਘੰਟਿਆਂ ਲਈ ਆਸੇ-ਪਾਸੇ ਜਾਣਗੇ, ਆਪਣੇ ਹਲਕੇ 'ਚ ਵੀ ਜਾ ਸਕਦੇ ਨੇ, ਚੰਡੀਗੜ੍ਹ ਵੀ ਡੇਰਾ ਲਾ ਸਕਦੇ ਨੇ। ਕੀ ਇਹ ਲੰਮੀ ਕਾਲ ਵੀ ਆਉਣ ਵਾਲੇ ਦਿਨਾਂ 'ਚ ਹੋ ਸਕਦੀ ਹੈ? ਇਸ ਦੇ ਬਾਰੇ ਹਾਲੇ ਫੈਸਲਾ ਹੋਣਾ ਬਾਕੀ ਹੈ। ਅਗਲੀ ਮੀਟਿੰਗ ਸੰਯੁਕਤ ਕਿਸਾਨ ਮੋਰਚੇ ਦੀ ਵੀ ਪੰਦਰਾਂ ਨੂੰ ਹੋਵੇਗੀ। ਫਿਲਹਾਲ ਹੁਣ ਦੇ ਦਿੱਤੇ ਜਾ ਰਹੇ ਧਰਨਿਆਂ ਨੂੰ ਮੁਲਤਵੀ ਕੀਤਾ ਗਿਆ, ਚੰਡੀਗੜ੍ਹ ਕੂਚ ਨੂੰ ਵੀ ਮੁਲਤਵੀ ਕਰ ਦਿੱਤਾ ਗਿਆ ਤੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਕਿਹਾ ਗਿਆ ਕਿ ਆਓ ਸਾਡੇ ਨਾਲ ਗੱਲਬਾਤ ਕਰਨ। ਦੇਖਦੇ ਹਾਂ ਕਿ ਗੱਲਬਾਤ ਪੰਦਰਾਂ ਤਰੀਕ ਨੂੰ ਸਿਰੇ ਚੜ੍ਹਦੀ ਹੈ ਜਾਂ ਨਹੀਂ ਚੜ੍ਹਦੀ। ਤੁਹਾਡਾ ਕੀ ਮੰਨਣਾ ਹੈ, ਹੁਣ ਕੌਣ ਸਹੀ ਹੈ ਤੇ ਕੌਣ ਗਲਤ ਹੈ? ਆਪਣੇ ਮੁਤਾਬਕ ਤੁਹਾਡੀ ਕੀ ਸਮਝ ਕਹਿੰਦੀ ਹੈ? ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਤੇ ਬਣੇ ਰਹੋ A B C Punjab ਦੇ ਨਾਲ।